ਹਾਂ, ਉਹ ਗੱਪਾਂ ਦੀ ਜਨਾਨੀ ਹੈ।
ਕੀ ਟਾਈਮ ਹੋ ਗਿਆ?
ਟਾਈਮ ਹੋ ਗਿਆ 6 ਵਜੇ ਨਾਲ।
ਤੁਹਾਡੀ ਭੈਣ ਨੂੰ, ਸਾਰਾ ਦਿਨ ਹੀ ਲੰਘ ਗਿਆ।
ਯੈਸ।
ਪਾਣੀ ਜਿਸ ਮੇਰੇ ਵੀਰ ਭਾਈ ਨੂੰ ਲੋੜ ਆ, ਪਾਣੀ ਲੈ ਸਕਦਾ।
ਫੋਨ ਵੀ ਕਰਦੇ ਹਨਾ।
ਇਹਨੂੰ ਐਂ ਫੜੀ, ਇਹਨੂੰ ਐਂ ਫੜੀ, ਮੈਂ ਲਿਫਾਫੇ ਚ ਪਾਉਂਗੀ ਸੂਟ, ਐਂ ਫੜ ਲਈ, ਕੈਮਰਾ ਚੱਲੀ ਜਾਂਦਾ, ਹੱਥ ਵਿੱਚ ਫੜ ਲਈ।
ਇਹ ਸਾਰੇ ਧੋ ਕੇ ਪਾਵਾਂਗੇ, ਬੜਾ ਪਸੰਦ ਕਰਦੇ ਆ।
ਓਕੇ ਡੈਡੀ, ਮੈਂ ਕਿਹਾ ਚੱਲ ਘਰੇ ਲਿਆ ਦਾਂ।
ਚੱਲ ਠੀਕ ਹੈ। ਆਹੋ, ਤੂੰ ਦੁੱਧ ਫੜ ਕੇ ਲਿਆ ਦੇ। ਉਹਨੂੰ ਉਰੇ ਸੱਦ ਲਈ ਚੰਗਾ। ਹਾਏ ਹਾਏ, ਸਰ ਲਾਈਟ ਛੱਡ ਦੇ ਯਾਰ, ਮੈਨੂੰ ਹਨੇਰਾ ਜਿਹਾ ਲੱਗੀ ਜਾਂਦਾ।
ਓਕੇ ਮੰਮਾ।
ਨਾਲੇ ਬਾਹਰ ਇੱਕੋ ਜਿਹਾ ਕਰ। ਮਾੜਾ ਜਿਹਾ ਮੈਂ ਸਿਰ ਸੁਕਾ ਲਾਂ ਬਸ, ਫਿਰ ਮੈਂ ਟੱਪ ਜੀ।
ਇਹਦੇ ਨਾਲ ਹੀ ਉਹ ਕਰ ਲਾਂਗੇ।
ਵਧੀਆ।
ਹਾਂ, ਬਣ
ਰੇੜੀ ਕਿਹਦੀ ਲੈ ਜਾ? ਹੋਰ ਆਓ ਫਿਰ ਉਹ ਖੋਲ ਦੀ।
ਹੂੰ।
ਉਹ ਰੱਸੀ ਕਿਤੇ ਉਹ ਨਾ ਲੈ ਜੀ ਨਾਲ ਹੀ।
ਨਹੀਂ, ਟਰਾਲੀ ਮਗਰੀ ਪਾ ਕੇ ਲੈ ਜਾਂਦੇ।
ਭਰਾ ਪਿੱਛੇ ਟਰਾਲੇ
ਇਹ ਟਰਾਲੀ ਨਾਲ ਜੇ ਰੇੜੀ ਹੈਗੀ ਤਾਂ ਰੇੜੀ ਤੇ ਮਿੰਟੋ ਮਿੰਟੀ ਨਾਲ ਹੀ ਆਉਣਗੇ।
ਦੋ ਗੇੜੇ ਲੱਗ ਜਾਣਗੇ।
ਉਹਦੇ ਟਾਇਰ 'ਤੇ ਬੈਠੇ ਪਏ ਆ।
ਫਿਰ ਟਰਾਲੀ ਵਾਲਾ।
ਇੱਥੇ ਆ ਕੇ ਲਾ ਕੇ ਉਹਨਾਂ ਇਹਨੂੰ ਯਾਰ।
ਬਾਅਦ ਚ ਬੰਨ੍ਹ ਦਿਆਂਗੇ।
ਹਾਂਜੀ, ਕੀ ਹਾਲ ਆ ਜੀ? ਤੇ ਜਿਵੇਂ ਕਿ ਹਨਾ ਤੁਹਾਨੂੰ ਪਤਾ ਹੀ ਆਪਣੇ ਮਿਸਤਰੀ ਲੱਗਿਆ ਹੋਇਆ ਘਰੇ, ਕੰਮ ਜਿਹਾ ਕਰਦੇ ਸੀ ਇੱਧਰ। ਹੁਣ ਤਾਂ ਇੰਨੀ ਠੰਡ ਹੋ ਰਹੀ ਹੈ, ਪਰ ਮੈਨੂੰ ਮੁੜਕਾ ਆਈ ਜਾਂਦਾ ਤੇ ਮੈਂ 6-7 ਸੂਟਾਂ ਦੀ ਕਟਿੰਗ ਕਰਕੇ ਹਟੀ ਹਾਂ। ਦੇਖ ਸਕਦੇ ਹੋ ਜੀ ਤੁਸੀਂ, ਇੱਕ ਆਹ ਪਿਆ ਤੇ ਉਹ ਪਏ ਜੀ, ਚਾਰ ਸੂਟ ਆਪਾਂ ਇਹ ਕੱਟੇ ਆ ਤੇ ਇੱਕ ਇਹ, ਪੰਜ ਸੂਟ ਕੱਟੇ ਆ ਜੀ ਆਪਾਂ, ਪੰਜ ਸੂਟਾਂ ਦੀ ਕਟਿੰਗ ਕੀਤੀ ਹੈ। ਤੇ ਹੁਣ ਵੱਜ ਗਿਆ ਜੀ, ਅੱਜ ਮੇਰਾ ਬਲੌਗ ਬਹੁਤ ਲੇਟ ਹੋ ਗਿਆ, ਮੈਂ ਬਲੌਗ ਪਾਉਣਾ ਹੀ ਭੁੱਲ ਗਈ ਸੀਗੀ। ਤੇ ਹੁਣ ਆਪਣੇ ਟਾਈਮਿੰਗ ਬਲੌਗ ਦੀ ਆਪਾਂ 2 ਕੁ ਵਜੇ ਦੀ ਰੱਖਾਂਗੇ, 2 ਕੁ ਵਜੇ ਪਾਇਆ ਕਰਾਂਗੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਹਾਂਜੀ।
ਡੈਡੀ ਕਹਿੰਦੇ ਲਾ ਲਓ ਫਿਰ ਬਾਹਰ ਨੂੰ ਲਾਓ।
ਹਾਂ, ਬਸ ਫਿਰ ਨਾਲੇ ਚਾਹ ਚੂਹ ਪੀ ਆਵਾਂਗੇ, ਫਿਰ ਮੈਂ ਆ ਕੇ ਕਲਮੇ ਕੁਲਮੇ ਲਾ ਦੂੰ
ਨਾਲੇ ਮਿਸਤਰੀ ਵੀ ਚਾਹ ਚੂਹ ਪੀਣ ਗਏ ਬਾਅਦ ਚ।
ਬ੍ਰੇਕ ਹੋ ਗਈ ਮਿਸਤਰੀਆਂ ਦੀ, ਮਿਸਤਰੀ ਘਰੇ ਚਲੇ ਗਏ। ਤੇ ਹੋਰ ਵਧੀਆ ਜੀ ਹਨਾ, ਤੇ ਬਸ ਫਿਰ ਆਪਾਂ ਬਲੌਗ the and ਇੱਥੇ ਹੀ ਕਰਾਂਗੇ ਹਨਾ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਸਾਡੀਆਂ ਕਿਵੇਂ ਦੀਆਂ ਲੱਗਦੀਆਂ। ਤੇ ਪਲੀਜ਼ ਤੁਸੀਂ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ, ਤਾਂ ਕਿ ਜੋ ਵੀਡੀਓ ਦੇ ਵਿੱਚ ਚੀਜ਼ ਆਪਾਂ ਦਿਖਾਉਂਦੇ ਹਾਂ ਤੇ ਉਹ ਤੁਸੀਂ ਸਾਰੀ ਤੁਹਾਨੂੰ ਸਮਝ ਆ ਸਕੇ ਹਨਾ। ਤੇ ਇੱਕ ਹੋਰ ਬਹੁਤ ਵਧੀਆ ਤੇ ਚੰਗੀ ਗੱਲ ਆ ਹਨਾ ਵੀਰੇ, ਵੀ ਤੁਸੀਂ ਸਾਨੂੰ ਸਪੋਰਟ ਕਰਦੇ ਹੋ ਤਾਂ ਵਧੀਆ ਲੱਗਦਾ ਹਨਾ ਜੀ। ਪਰਮਾਤਮਾ ਹੀ ਸਭ ਦੇ ਨਾਲ ਹੁੰਦਾ। ਆਪਾਂ ਸਾਰੇ ਭੈਣ ਭਰਾਵਾਂ ਨੂੰ ਇਹ ਅਰਦਾਸ ਕਰਦੇ ਹਾਂ, ਪਲੀਜ਼ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਹਨਾ। ਇਸੇ ਤਰ੍ਹਾਂ ਵੀਰ ਮੇਰੇ ਸਪੋਰਟ ਕਰਦੇ ਰਹੋ ਭੈਣ ਭਰਾ ਮੇਰੇ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ ਤੇ ਪਲੀਜ਼ ਬਸ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ, ਕਿਉਂਕਿ ਜੀ ਵੀਡੀਓ ਸਾਰੀ ਵੇਖਿਆ ਕਰੋਗੇ ਤਾਂ ਇਹਦੇ ਨਾਲ ਜੀ ਸਾਡਾ ਵੀ ਥੋੜ੍ਹਾ ਬਹੁਤਾ ਚਲੋ ਹੈਲਪ ਹੋ ਜੂਗੀ ਹਨਾ। ਆਪਾਂ ਵੀ ਤੁਹਾਡੇ ਲਈ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ ਹਾਂ। ਇੱਧਰ ਆਵਾਜ਼ ਆ ਰਹੀ ਹੈ ਜੀ, ਟਰੈਕਟਰ ਖੜ੍ਹਾ ਸੀ ਇੱਧਰ ਆਪਣੇ ਘਰੇ, ਮਿੱਟੀ ਮੁੱਟੀ ਲੈ ਕੇ ਆਏ ਸੀ, ਇੱਟਾਂ ਉੱਟਾਂ ਲੈ ਕੇ ਆਏ ਸੀਗੇ ਤੇ ਕੰਮ ਜਿਹਾ ਕਰੀ ਜਾਂਦੇ ਸੀ। ਬੜੀ ਖਬਰ ਹੈ ਜੀ, ਅੱਜ ਮੈਂ ਜਦੋਂ ਦੁਕਾਨ 'ਤੇ ਆ ਕੇ ਮੋਬਾਈਲ ਔਨ ਕੀਤਾ ਤੇ ਮੈਂ ਮੋਬਾਈਲ ਔਨ ਕੀਤਾ, ਵੇਖਿਆ ਵੀਰ ਰਾਜਵੀਰ ਜਵੰਦੇ ਬਾਰੇ ਖਬਰ ਸੁਣੀ ਜੀ, ਬਹੁਤ ਮਨ ਦੁਖੀ ਹੋਇਆ। ਇੱਕੇ ਦਮ ਮੇਰਾ ਨਾ ਅੱਖਾਂ 'ਚੋਂ ਪਾਣੀ ਆ ਗਿਆ ਜਦੋਂ ਮੈਂ ਗੱਲ ਸੁਣੀ ਹਨਾ। ਤੇ ਬਾਕੀ ਹਨਾ ਜੀ, ਜਿਹੜਾ ਇਹ ਮਹੀਨਾ ਹੁੰਦਾ ਹਨਾ, 6 ਤਰੀਕ ਤੋਂ ਲੈ ਕੇ 21-22 ਤਰੀਕ ਤੱਕ, ਇਸ ਮਹੀਨੇ 'ਚ ਮੇਰਾ ਮੂਡ ਬਹੁਤ ਖਰਾਬ ਰਹਿੰਦਾ ਜੀ, ਕਾਫੀ ਟਾਈਮ ਤੋਂ ਹੀ ਰਹਿੰਦਾ ਜੀ ਹਨਾ। ਸਾਡੇ ਵੀ ਇੱਕ ਬਹੁਤ ਪਹਿਲਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਘਟਨਾ ਘਟ ਗਈ ਸੀਗੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਬਸ ਦਿਲ ਦੇ ਵਿੱਚ ਉਹੀ ਖਿਆਲ, ਉਵੇਂ ਦਿਲ ਨੂੰ ਸਦਮਾ ਜਿਹਾ ਲੱਗ ਜਾਂਦਾ। ਤੇ ਅੱਜ ਜਦੋਂ ਮੈਂ ਇਹ ਖਬਰ ਸੁਣੀ ਤੇ ਜੀ ਦਿਲ ਬਹੁਤ ਸੈਡ ਹੋਇਆ, ਮਨ ਵੀ ਦੁਖੀ ਹੋਇਆ ਤੇ ਐਂ ਜੀ ਕਰੇ ਇੱਕ ਵਾਰ ਵੀ ਉੱਚੀ ਉੱਚੀ ਰੋਣ ਲੱਗ ਜਾਈਏ।
ਪਹਿਲਾਂ ਵੀਰ ਸਿੱਧੂ ਵਾਲੇ ਵਾਲੀ, ਸਿੱਧੂ ਮੂਸੇ ਵਾਲੇ ਵਾਲੀ ਵੀਰ ਵਾਲੀ ਗੱਲ ਸੁਣ ਕੇ ਉਦੋਂ ਵੀ ਬਹੁਤ, ਹੁਣ ਵੀ ਜਦੋਂ ਕਿਤੇ ਵੀਡੀਓ ਵੇਖ ਲਈਦੀਆਂ ਉਹਦੀਆਂ ਬਹੁਤ ਮਨ ਸੈਡ ਹੋ ਜਾਂਦਾ। ਅਤੇ ਹੁਣ ਵੀ ਜੀ ਹੈ ਨਾ ਵੀ ਇਹ ਜਿਹੜੀ ਅੱਜ ਘਟਨਾ ਘਟ ਗਈ, ਬਹੁਤ ਮਹਾਰਾਜ ਨੇ ਬਹੁਤ ਮਾੜਾ ਕੀਤਾ ਜੀ। ਇੱਕ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਚਲਾ ਜਾਣਾ, ਸਾਰੀ ਦੁਨੀਆ 'ਚ ਕਿੰਨਾ ਉਹਨੂੰ ਪਿਆਰ ਸਤਿਕਾਰ ਲੋਕ ਕਰਦੇ ਸੀ। ਅਖਾੜਿਆਂ ਦਾ ਬਾਦਸ਼ਾਹ ਸੀ ਵੀਰ, ਸੋਹਣੇ ਕੱਦ ਕਾਠ ਵਾਲਾ, ਬਹੁਤ ਪਿਆਰਾ ਸੀਗਾ ਜੀ। ਮਹਾਰਾਜ ਨੇ ਬਹੁਤ ਗਲਤ ਕੰਮ ਕੀਤਾ ਜੀ। ਸਾਰੀ ਦੁਨੀਆ ਨੇ ਅਰਦਾਸਾਂ ਕੀਤੀਆਂ, ਪਰਮਾਤਮਾ ਨੇ ਕਿਸੇ ਦੀ ਅਰਦਾਸ ਨਹੀਂ ਸੁਣੀ। ਬਹੁਤ ਮਾੜੀ ਗੱਲ ਹੈ ਜੀ। ਅਤੇ ਉਹਦੇ ਅੱਗੇ ਆਪਣਾ ਹੈ ਨਾ ਜ਼ੋਰ ਨਹੀਂ ਚੱਲਦਾ ਜੀ, ਕੁਛ ਆਪਾਂ ਕਰ ਨਹੀਂ ਸਕਦੇ। ਚਲੋ ਜੀ, ਫਿਰ ਆਪਾਂ ਬਲੌਗ the and ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਤੁਹਾਨੂੰ ਕਿਸੇ ਬਲੌਗ 'ਚ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।